ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰੇ YouTube channel ਵੇਖਣ ਵਾਲੇ ਭਰਾਵਾਂ ਨੂੰ। ਤੇ ਅੱਜ ਤੁਹਾਨੂੰ ਵਿਖਾਉਣੇ ਆ ਜੀ ਆਪਾਂ ਬੱਚਿਆਂ ਵਾਲੇ ਕਬੂਤਰ, ਤੇ ਫੇਰ ਮਾਲਕ ਦੀ ਕਿਰਪਾ ਨਾਲ ਜਿਹੜੇ ਆਪਣੇ ਕੋਲੇ ਬੱਚੇ ਕੱਢੇ ਆ ਉਹ ਵਿਖਾਵਾਂਗੇ ਜੀ ਤੁਹਾਨੂੰ। ਤੇ ਵਿਖਾਉਣੇ ਆ ਜੀ ਤੁਹਾਨੂੰ ਅੱਜ ਵੱਡੇ ਕਬੂਤਰ ਬੱਚਿਆਂ ਵਾਲੇ। ਲਓ ਜੀ ਭਰਾਵੋ, ਸ਼ੌਂਕ ਕਰ ਲਓ ਕਬੂਤਰਾਂ ਦਾ। ਸਾਰੀਆਂ ਨਸਲਾਂ ਦੇ ਕਬੂਤਰ ਇਹਦੇ ਵਿੱਚ, ਜੰਟੇ ਕਲੇ ਵੀ ਹੈ, ਹਜ਼ਾਰ ਵਾਲੇ ਵੀ ਹੈ, ਤੇਲੂ ਕਲੇ ਵੀ ਹੈ, ਰਾਜਨ ਕਲੇ ਕਬੂਤਰ ਵੀ ਹੈਗੇ ਆ, ਬਿੰਦਰ ਪੂਲੇ ਵਾਲੇ, ਧੰਨੇ ਵਾਲੇ, ਸਾਰੇ ਤਰ੍ਹਾਂ ਦੇ ਕਬੂਤਰ ਹੀ ਹੈ ਬਈ। ਇਹ ਆਪਣੇ ਹੈਗੇ ਬੱਚਿਆਂ ਵਾਲੇ ਕਬੂਤਰ। ਆਹ ਪਾਈਆਂ ਸੀ ਪਿੱਲੀਆਂ ਇੱਟਾਂ ਕਬੂਤਰਾਂ ਨੂੰ ਅੱਜ ਖਾ ਗਏ ਸਾਰੀਆਂ। ਕੁਛ ਬੱਚੇ ਕਬੂਤਰ ਕੱਢੀ ਵੀ ਬੈਠੇ ਆ ਵਿੱਚ, ਆਂਡੇ ਧਰੀ ਬੈਠੇ ਆ। ਕਮੈਂਟ ਲਾਇਕ ਜ਼ਰੂਰ ਕਰਿਓ ਜੀ ਆਪਣੇ ਕਬੂਤਰ ਵੇਖ ਕੇ, ਤਾਂ ਆਪਣਾ ਕਬੂਤਰਾਂ ਵਾਲਾ ਖੁੱਡਾ ਵੇਖ ਕੇ। ਆਹ ਕਬੂਤਰ ਜੰਟੇ ਕਲਾ ਜੀ, ਕਾਲੀ ਪੂਛ ਵਾਲਾ। ਰੋਜਾ ਵੀ ਜੰਟੇ ਕਲਾ ਹੈ, ਆਹ ਵੀ ਜੰਟੇ ਕਲੀ ਹੈ, ਕਾਲੀ ਚੀਨੀ। ਉਹ ਵੀ ਚੀਨੀ ਜੰਟੇ ਕਲੀ ਹੈ। ਆਹ ਕਬੂਤਰ ਵੀ ਜੰਟੇ ਕਲਾ ਜੀ, ਰੋਜਾ। ਤੇ ਆਹ ਕਬੂਤਰ ਹੈਗਾ ਆਪਣਾ ਮੀਰਾ ਕਲ ਦਾ ਸ਼ਾਹ ਅੱਖਾਂ, ਲਾਲ ਸਿਰ ਵਾਲਾ। ਸਾਰੀ ਨਸਲ ਦੇ ਕਬੂਤਰ ਹੀ ਹੈ ਜੀ ਇਹਦੇ 'ਚ, ਸਾਰੇ ਤਰ੍ਹਾਂ ਦੇ ਕਬੂਤਰ ਹੀ ਹੈ ਜਿਹੜੇ ਆਪਾਂ ਬੱਚਿਆਂ ਦੇ ਮਿਲਾਏ ਆ। ਆਹ ਲਾਲ ਚੀਨਾ ਕਬੂਤਰ ਪਰੇ ਨੂੰ ਜਾਂਦਾ, ਇਹ ਵੀ ਰਾਜਨ ਕਲੇ ਕਬੂਤਰਾਂ ਦਾ ਜੀ। ਆਹ ਆ ਗਿਆ ਕਬੂਤਰ ਵੱਡਾ ਖੱਟੀਆਂ ਅੱਖਾਂ ਦਾ, ਹਜ਼ਾਰ ਵਾਲਿਆਂ ਦਾ, ਇਹ ਵੱਡਾ ਕਬੂਤਰ ਹੈ। ਆਹ ਲਾਲ ਚੀਨਾ ਬਿੰਦਰ ਪੂਲੇ ਵਾਲਿਆਂ ਦਾ। ਬਹੁਤ ਕਬੂਤਰ ਹੈਗੇ ਆ ਜੀ ਇਹਦੇ 'ਚ ਲਾਲ ਚੀਨੇ ਵੀ, ਪਰ ਥੋੜ੍ਹਾ ਜਿਹਾ ਦੂਰ ਕਰਕੇ ਦਿਖਦੇ ਘੱਟ ਹੈ। ਆਹ ਵੀ ਕਬੂਤਰ ਗੁਰਦੇਵ ਕਲੇ ਕਬੂਤਰਾਂ ਦਾ ਲਾਲ ਸਰਾ ਕਬੂਤਰ ਜੀ, ਉਹ ਰੱਤੇ ਬੱਚੇ ਦੇ ਮਗਰ ਬੈਠਾ ਜਿਹੜਾ। ਆਹ ਕਾਲੇ ਹੈਗੇ ਆ ਜੀ ਕਬੂਤਰ, ਦੋ ਕਬੂਤਰ ਕਬੂਤਰੀ। ਇਹਨਾਂ ਦਾ ਇੱਕ ਬੱਚਾ ਕਾਲੇ ਰੰਗ ਦਾ ਕੱਢ ਲਿਆ ਇਹਨਾਂ ਨੇ, ਆਲਣੇ 'ਚ ਬੈਠਾ ਹੈ।
ਇਹ ਕਬੂਤਰ ਹੈਗੇ ਆ ਜੀ ਪੁੱਚੋ ਵਾਲੇ, ਮਾਨਾ ਵਾਲੇ ਕਬੂਤਰ। ਕੁਛ ਨੇੜੇ ਜਾ ਕੇ ਵਿਖਾ ਦਿੰਦੇ ਆ ਜੀ ਤੁਹਾਨੂੰ ਕਬੂਤਰ। ਖੁੱਡਾ ਥੋੜਾ ਜਿਹਾ ਵੱਡਾ ਹੈ, ਦੂਰ ਬੈਠੇ ਹੈ, ਵਿੱਚ ਬੱਚੇ ਵੀ ਕੱਢੀ ਬੈਠੇ ਹੈ ਕਬੂਤਰ। ਉਹ ਬੈਠਾ ਕਾਲਾ ਜੀ। ਬਾਕੀ ਆਹ ਕਬੂਤਰ ਵੀ ਆਪਣੇ ਕੋਲੇ ਦੋ, ਰੱਤਾ ਕਬੂਤਰ ਤੇ ਆਹ ਲਾਲ ਸਰਾ ਗਾਨੀ ਜਿਹੜੀ ਕਬੂਤਰੀ, ਕਬੂਤਰ ਦੋ ਆਏ। ਆਹ ਬੈਠਾ ਇੱਕ ਜੀ। ਆਹ ਕਬੂਤਰ ਹੈਗਾ ਜੀ ਆਪਣੇ ਕੋਲੇ ਪੁੰਨੂ ਵਾਲਾ ਕਾਲਾ ਚੀਨਾ, ਇਹ ਪੁੰਨੂ ਕਾਲੇ ਕਬੂਤਰਾਂ ਦਾ ਹੈ। ਕਾਲੀ ਚੀਨੀ ਕਬੂਤਰੀ ਇੱਕ ਪਿੱਛੇ ਬੈਠੀ, ਉਹ ਵੀ ਪੁੰਨੂ ਕਾਲਿਆਂ ਦੀ। ਆਹ ਬੈਠੀ ਕਾਲੀ ਚੀਨੀ ਪੁੰਨੂ ਕਾਲਿਆਂ ਦੀ ਹੈ। ਆਹ ਕਬੂਤਰੀ ਹੈਗੇ ਆਪਣੇ ਕੋਲੇ ਧੰਨੇ ਵਾਲੇ ਦੀ ਲਾਲ ਸਰੀ, ਜਿਹਦੇ ਨਾਲ ਕਬੂਤਰ ਵੀ ਹੈਗਾ ਇਹਦਾ, ਜਿਹੜਾ ਇਹਦੇ ਨਾਲ ਮਿਲਿਆ ਵਾ। ਤੇ ਆਹ ਕਬੂਤਰੀ ਬੈਠੀ ਹੈ ਕਾਲੀ ਚੀਨੀ, ਇਹ ਵੀ ਪੁੰਨੂ ਕਾਲਿਆਂ ਦੀ, ਇਹ ਵੀ ਪਿਓਰ ਪੁੰਨੂ ਕਾਲਿਆਂ ਦੀ ਹੈ ਆਹ ਕਬੂਤਰੀ। ਤੇ ਆਹ ਕਬੂਤਰ ਬੈਠਾ ਜੀ ਤੇਲੂ ਕਾਲਿਆਂ ਦਾ, ਲਾਲ ਚੀਨਾ। ਕਬੂਤਰ ਬਹੁਤ ਹੈਗੇ ਆ ਜੀ, ਸਾਰੀ ਨਸਲ ਦੇ ਕਬੂਤਰ ਹੀ ਹੈਗੇ ਆ ਜੀ ਇਹਦੇ 'ਚ। ਮੀਰ ਆਬਕੇ ਵਾਲੇ, ਜੰਟੇ ਕੇ ਵਾਲੇ, ਹਜ਼ਾਰ ਵਾਲੇ, ਤੇਲੂ ਕੇ ਵਾਲੇ, ਰਾਜਨ ਕੇ ਵਾਲੇ। ਆਹ ਕਬੂਤਰ ਆਪਣਾ ਚਿੱਟੀਆਂ ਅੱਖਾਂ ਦਾ ਵੱਡਾ ਕਬੂਤਰ ਹੈ ਜੀ, ਜਿਹੜਾ ਗੁੜਕਦਾ ਹੈ। ਇਹ ਕਬੂਤਰ ਕਬੂਤਰੀ ਮਿਲੇ ਆ ਜੀ। ਇਹ ਦੋਨੇ ਹੀ ਕਬੂਤਰ ਕਬੂਤਰੀ ਜੀ ਇਹ ਹੈਗੇ ਆ ਪੁੱਚੋ ਵਾਲੇ ਭਾਈ ਸਾਹਿਬ ਕਲਾਂ ਚੋਂ। ਚਿੱਟੀਆਂ ਅੱਖਾਂ ਦਾ ਕਬੂਤਰ, ਖੱਟੀਆਂ ਅੱਖਾਂ ਦੀ ਕਬੂਤਰੀ। ਆ ਆ ਗਏ ਜੀ ਬਾਕੀ ਕਬੂਤਰ ਆਪਣੇ ਇੱਧਰ ਨੂੰ ਹੋ ਗਏ।
ਲਓ ਜੀ ਬਾਈ, ਕਬੂਤਰ ਵੇਖ ਕੇ ਕਮੈਂਟ ਲਾਇਕ ਜ਼ਰੂਰ ਕਰਿਓ ਜੀ, ਕਿਹੋ ਜਿਹੇ ਕਬੂਤਰ ਲੱਗੇ। ਵਧੀਆ ਖੁੱਲ੍ਹਾ ਥਾਂ ਜੀ ਡਾਰੀਆਂ ਮਾਰਨ ਨੂੰ ਕਬੂਤਰਾਂ ਦੇ। ਵਧੀਆ ਇੱਕ ਪਾਸੇ ਇੱਧਰ ਕਬੂਤਰ ਬਹਿ ਜਾਂਦੇ ਆ ਆਰਾਮ ਨਾਲ। ਤੇ ਬਾਕੀ ਜੀ ਤੁਹਾਨੂੰ ਬੱਚੇ ਵਿਖਾਉਣੇ ਆ ਜਿਹੜੇ ਆਪਣੇ ਕੋਲੇ ਕਬੂਤਰਾਂ ਨੇ ਐਤਕੀ ਕੱਢੇ ਵੇ ਆ। ਤੇ ਬਾਕੀ ਜੀ ਆ ਕਾਲਾ ਕਬੂਤਰ ਬਹੁਤ ਸੋਹਣੇ ਲੱਗਦੇ ਆ ਜੀ ਆਪਾਂ ਨੂੰ, ਕਾਲੀਆਂ ਕੋਲਾਂ। ਵਾਕਈ ਸੋਹਣੇ ਆ ਜੀ ਕਬੂਤਰ, ਬਹੁਤ ਸੋਹਣੇ ਆ ਜੀ ਕਾਲੇ। ਥੱਲੇ ਸੋਹਣੇ ਨੇ ਜੀ, ਉੜਦੇ ਵੀ ਬਹੁਤ ਚੰਗੇ ਆ ਕਬੂਤਰ, ਪੂਰੇ ਚੰਗੇ ਕਬੂਤਰ ਹੈ। ਬਾਕੀ ਜੀ ਤੁਹਾਨੂੰ ਵਿਖਾਉਣੇ ਆ ਬੱਚੇ ਜਿਹੜੇ ਆਪਣੇ ਕੋਲੇ ਰੱਬ ਦੀ ਕਿਰਪਾ ਨਾਲ, ਮਿਹਰ ਨਾਲ, ਸੱਚੇ ਪਾਤਸ਼ਾਹ ਨੇ ਜਿਹੜੇ ਆਪਣੇ ਕੋਲੇ ਬੱਚੇ ਕੱਢੇ ਆ, ਉਹ ਵਿਖਾਉਣੇ ਆ ਜੀ, ਜਿਹੜੇ ਗਿੱਝੇ ਹੋਏ ਬੱਚੇ ਆ। ਕਬੂਤਰਾਂ ਨੂੰ ਦਾਣਾ ਪਾਣੀ, ਇਹਦੇ ਵਿੱਚ ਛੋਲੇ, ਮੂੰਗੀ, ਸਰ੍ਹੋਂ, ਅਲਸੀ, ਇਹ ਸਾਰੀ ਆਪਾਂ ਖੁਰਾਕ ਪਾਉਣੀ ਆ ਜੀ ਕਬੂਤਰਾਂ ਨੂੰ। ਵਿਖਾਉਣੇ ਆ ਜੀ ਤੁਹਾਨੂੰ। ਲਓ ਜੀ ਬਾਈ, ਦਾਣਾ ਪਾਣੀ ਕਬੂਤਰਾਂ ਨੂੰ ਪਾਇਆ ਹੈ। ਅੱਜ ਮੈਂ ਕਿਤੇ ਗਿਆ ਵਾ ਸੀਗਾ, ਇਹਨਾਂ ਨੂੰ ਤੜਕੇ ਪਾ ਕੇ ਗਏ ਤੇ ਪਾਉਣੇ ਹਰ ਵਕਤ ਦੋ ਟਾਈਮ ਹੀ ਹੈ ਪਾਣੀ ਦਾਣਾ ਕਬੂਤਰਾਂ ਨੂੰ। ਬੱਚਿਆਂ ਵਾਲੇ ਕਬੂਤਰ ਹੈ, ਭੁੱਖ ਮੰਨਦੇ ਆ ਵੱਧ। ਤੇ ਬਾਕੀ ਤੁਹਾਨੂੰ ਵਿਖਾਉਣੇ ਆ ਬੱਚੇ। ਹਾਂਜੀ ਬਾਈ, ਵਿਖਾਉਣੇ ਆ ਤੁਹਾਨੂੰ ਬੱਚੇ ਜਿਹੜੇ ਜਿਹੜੇ ਕਬੂਤਰਾਂ ਦੇ ਆਏ, ਦੱਸਦੇ ਆ ਤੁਹਾਨੂੰ ਨਸਲ। ਲਿਆ ਬਈ। ਆਹ ਬੱਚਾ ਜੀ ਕਾਲੇ ਕੰਡ ਵਾਲਾ ਤੇ ਇੱਕ ਇੱਧਰ ਬੈਠਾ ਕਾਲੇ ਕੰਡ ਵਾਲਾ, ਇਹ ਆਪਣੇ ਹੈਗੇ ਜੀ ਧੰਨੇ ਵਾਲਿਆਂ ਦੇ। ਆਹ ਲਾਲ ਚੀਨਾ, ਇਹ ਵੀ ਬਿੰਦਰ ਪੂਲੇ ਵਾਲਿਆਂ ਦਾ ਜੀ। ਇੱਕ ਇਹਦੇ ਨਾਲ ਦਾ ਬੱਚਾ ਉਹ ਪਰਲੇ ਪਾਸੇ ਬੈਠਾ ਲਾਲ ਸਰਾ, ਇਹ ਵੀ ਬਿੰਦਰ ਕੇ ਕਬੂਤਰਾਂ ਦਾ ਜੀ।
ਇਹ ਆਪਣੇ ਕੋਲੇ ਜੀ ਕਬੂਤਰ ਆਏ ਆ ਹਣੀ ਸਰਪੰਚ ਕਿਆ ਤੋਂ, ਉਹਨਾਂ ਤੋਂ ਲਿਆਂਦੀ ਸੀ ਆਪਾਂ ਇੱਕ ਜੋੜੀ ਤੇ ਉਹਨਾਂ ਦੇ ਆਪਾਂ ਕਬੂਤਰ ਕਬੂਤਰੀ ਪੱਠਾ ਪੱਠੀ ਰੱਖ ਲਏ ਸੀ ਇੱਕ, ਬਾਕੀ ਉਹਨਾਂ ਦੇ ਕਬੂਤਰ ਮੋੜਤੇ ਸੀ ਹਣੀ ਸਰਪੰਚ ਕੇ। ਉਹਨਾਂ ਤੋਂ ਕਬੂਤਰ ਆਏ ਆਪਣੇ ਕੋਲੇ ਪੂਲੀ ਵਾਲਿਆਂ ਤੋਂ। ਤੇ ਆਹ ਬੱਚਾ ਹੈਗਾ ਆਪਣਾ ਜੀ ਰਾਜਨ ਕਲੇ ਕਬੂਤਰਾਂ ਦਾ। ਆਹ ਵੀ ਬੱਚਾ ਰਾਜਨ ਕਲਾਂ ਦਾ ਜਿਹੜਾ ਰੱਤੀ ਹਿੱਕ ਵਾਲਾ, ਢਿੱਡ ਤੇ ਲਾਲ ਰੰਗ ਲੱਗਿਆ। ਤੇ ਇੱਕ ਬੱਚਾ ਰਾਜਨ ਕਲਾਂ ਦਾ ਆ ਬੈਠਾ ਜੀ ਲਾਲ ਸਰਾ, ਇਹ ਵੀ ਰਾਜਨ ਕਲਾਂ ਦਾ। ਆਹ ਜਿਹੜੇ ਰੱਤੇ ਜਿਹੇ ਆ ਜੀ, ਇਹ ਆਪਣੇ ਮਿੱਸੇ ਕਰੇ ਵੇ ਆ ਰਾਜਨ ਵਾਲੇ ਤੇ ਬਿੰਦਰ ਪੂਲੇ ਵਾਲੇ। ਇਹ ਆਪਣੇ ਕੋਲੇ ਇੱਕ ਵਾਰੀ ਆਪਣੇ ਕੋਲੇ ਕਬੂਤਰ ਆਏ ਸੀਗੇ ਜੀ ਪੰਡਤ ਪੂਲੀ ਵਾਲੇ ਤੋਂ, ਉਹਨਾਂ ਦੀ ਵੀ ਨਸਲ ਹੈਗੀ ਆਪਣੇ ਕੋਲੇ। ਕਿਉਂ ਲਿਆ ਕੇ ਦੱਸਣੇ ਚਾਹੀਦੇ ਜਿਹੜੇ ਬੰਦੇ ਤੋਂ ਲਿਆਂਦੇ ਹੋਣ। ਇਹ ਪੰਡਤ ਕੋਲੋਂ ਆਏ ਸੀ, ਪੂਲੀ ਵਾਲੇ ਕੋਲੋਂ ਆਪਣੇ ਕੋਲੇ ਕਬੂਤਰ। ਕਬੂਤਰ ਆਪਾਂ ਵਾਪਸ ਕਰਿਆ ਸੀ ਭਰਾ ਦੇ, ਤੇ ਪੰਡਤ ਬਾਬਾ ਗੁਜ਼ਰ ਗਿਆ ਵਿਚਾਰਾ, ਬਹੁਤ ਵਧੀਆ ਬੰਦਾ ਸੀਗਾ, ਪੂਰਾ ਹੀ ਚੰਗਾ ਬੰਦਾ ਸੀਗਾ। ਆ ਵਿੱਚ ਕੁਛ ਉਹ ਨਸਲ ਦੇ ਐ, ਕੁਛ ਬਿੰਦਰ ਕੇ ਵਾਲੇ ਐ ਤੇ ਕੁਛ ਧੰਨੇ ਕੇ ਵਾਲੇ ਐ। ਕੁੱਲ ਮਿਲਾ ਕੇ ਸਾਰੇ ਕਬੂਤਰ ਇਹ ਧੰਨੇ ਕੇ ਵਾਲਿਆਂ ਦੀ ਹੈ ਜੀ ਨਸਲ। ਆ ਵੀ ਇਹਨਾਂ ਦਾ ਰਾਜਨ ਕਲਾਂ ਦਾ, ਤੇਲੂ ਕਲਾਂ ਦਾ। ਬਾਕੀ ਤੁਹਾਨੂੰ ਵਿਖਾਉਣੇ ਆ ਜੀ ਮੀਰਾ ਕਲਾਂ ਦੇ। ਆ ਹੈਗੇ ਆਪਣੇ ਮੀਰਾ ਕਲਾਂ ਦੇ। ਇਹ ਬੱਚੇ ਸਾਰੇ ਮੀਰਾ ਕਲਾਂ ਦੇ ਜਿਹੜੇ ਛੇ ਸੱਤ ਬੱਚੇ ਐ। ਤੇ ਬਾਕੀ ਜੀ ਕੁਛ ਬੱਚੇ ਆਪਣੇ ਕੋਲੇ ਜੰਟੇ ਕਹਿ ਲੈਂਦੇ ਆ, ਇਹ ਆਪਾਂ ਕਬੂਤਰ ਲੇਟ ਮਿਲਾਏ ਆ, ਇਹ ਦੋ ਤਿੰਨ ਕੁ ਜੋੜੀਆਂ ਨੇ ਬੱਚੇ ਕੱਢੇ ਆਪਣੇ ਕੋਲੇ ਹਜੇ। ਆਹ ਜੰਟੇ ਵਾਲੇ ਆ ਜੀ, ਕਾਲੀਆਂ ਕਾਤਾਂ, ਕਾਲੇ ਪੂੰਝਿਆਂ ਵਾਲੇ, ਆਹ ਕਾਲੇ ਚੀਨੇ, ਇਹ ਸਾਰੇ ਜੰਟੇ ਵਾਲੇ ਆ ਜੀ। ਕਲਕੱਤੇ ਵੀ ਹੈ। ਇਹ ਹੈਗੇ ਜੀ ਜੰਟੇ ਵਾਲੇ। ਆਹ ਚੀਨੇ ਵੀ ਜੰਟੇ ਵਾਲੇ ਜਰੋਜੇ ਜਿਹੜੇ।
ਤੇ ਬਾਕੀ ਜੀ ਕਮੈਂਟ ਲਾਇਕ ਜ਼ਰੂਰ ਕਰਨਾ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਕਿਹੋ ਜਿਹੇ ਕਬੂਤਰ ਲੱਗੇ ਤੇ ਕਿਹੋ ਜਿਹੇ ਆਪਣੇ ਬੱਚੇ ਕਬੂਤਰਾਂ ਦੇ ਲੱਗੇ, ਕਮੈਂਟ ਲਾਇਕ ਜ਼ਰੂਰ ਕਰਨਾ ਜੀ। ਧੰਨਵਾਦ ਜੀ ਸਾਰੇ ਭਰਾਵਾਂ ਦਾ, YouTube channel ਵੇਖਣ ਵਾਲਿਆਂ ਦਾ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।